2021 ਦੇ ਕਿਸਾਨ ਅੰਦੋਲਨ ਦੌਰਾਨ Kangna ਦੇ ਵਿਗੜੇ ਬੋਲਾਂ ਕਰਕੇ ਜਿਹੜਾ ਬੀਬੀਆਂ ਨੂੰ 100-100 ਰੁਪਈਆ ਧਰਨੇ ਤੇ ਪੈਸੇ ਲੈ ਕੇ ਬੈਠਣ ਦੇ ਮਾਮਲੇ 'ਚ ਉਹਨੇ ਕਹਿਤਾ ਸੀ ਔਰ ਬੀਬੀ ਮਹਿੰਦਰ ਕੌਰ ਦੀ ਫੋਟੋ ਲਾ ਕੇ ਉਹਨੇ ਜਿਹੋ ਜਿਹੀ ਟਵੀਟ ਕਮੈਂਟ ਕੀਤਾ ਸੀ, ਉਹ ਤੋਂ ਬਾਅਦ ਮਾਨਹਾਨੀ ਦਾ ਕੇਸ ਚੱਲਿਆ, ਸੁਪਰੀਮ ਕੋਰਟ ਤੱਕ ਚਲੀ ਗਈ ਬੀਬੀ Kangna ਤੇ ਪਰ ਰਾਹਤ ਨਹੀਂ ਮਿਲੀ। ਤੇ ਇਸ ਤੋਂ ਬਾਅਦ ਫਿਰ ਹੇਠਲੀ ਅਦਾਲਤ ਨੇ ਬੁਲਾਇਆ ਸੀ ਤਰੀਕ ਤੇ, ਪਰ ਬੀਬੀ ਨੇ ਸੰਮਣ ਨਹੀਂ ਰਿਸੀਵ ਕੀਤੇ ਜੀ ਤੇ ਉਹ ਆਈ ਨਹੀਂ। ਹੁਣ ਮਾਣਯੋਗ ਬਠਿੰਡਾ ਦੀ ਅਦਾਲਤ ਨੇ ਇੱਕ ਵਾਰ ਫਿਰ ਸੰਮਣ ਕੱਢੇ ਨੇ ਤੇ ਅਗਲੀ ਸੁਣਵਾਈ ਤੇ ਪੇਸ਼ ਹੋਣ ਦੀ ਹਦਾਇਤ ਕਰ ਦਿੱਤੀ ਹੈ Kangna Ranaut ਨੂੰ। Kangna ਨੂੰ 29 ਸਤੰਬਰ ਨੂੰ ਸੁਣਵਾਈ ਦੇ ਉੱਤੇ ਹਾਜ਼ਰ ਰਹਿਣ ਲਈ ਕਿਹਾ ਗਿਆ। ਨਾਲ ਹੀ ਬੀਬੀ ਮਹਿੰਦਰ ਕੌਰ ਹੋਰਾਂ ਦੇ ਵਕੀਲ ਨੇ ਤਾਂ ਇੱਥੋਂ ਤੱਕ ਮੰਗ ਕੀਤੀ ਹੈ ਕਿ Kangna Ranaut ਜਿਹੜੀ ਮੈਂਬਰ ਪਾਰਲੀਮੈਂਟ ਹੈ ਉਹ ਤਾਂ ਤੇ ਫਿਰ ਤਾਂ ਜ਼ਿੰਮੇਵਾਰ ਸੀ, ਤਾਂ ਜ਼ਿੰਮੇਵਾਰੀ ਤੌਰ ਤੇ ਉਹਨੂੰ ਆਉਣਾ ਬਣਦਾ ਸੀ, ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ। ਜਦੋਂ ਉੱਪਰੋਂ ਰਾਹਤ ਨਹੀਂ ਮਿਲੀ ਉਹਨੂੰ, ਉਹ ਇਹ ਮਾਣਹਾਨੀ ਕੇਸ ਰੱਦ ਕਰਾਉਣਾ ਚਾਹੁੰਦੀ ਸੀ ਤੇ ਇਸ ਦੇ ਉੱਤੇ ਜਦੋਂ ਰੱਦ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਹੁਣ ਉਹ ਪੇਸ਼ ਵੀ ਨਹੀਂ ਹੋਈ ਤੇ ਅਗਲੀ ਤਰੀਕ ਤੇ ਹੁਣ ਜੇ ਪੇਸ਼ ਨਹੀਂ ਹੁੰਦੀ ਤਾਂ ਮਹਿੰਦਰ ਕੌਰ ਹੋਰਾਂ ਦੇ ਵਕੀਲ ਨੇ ਕਿਹਾ ਕਿ ਜੀ ਉਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਐ ਨਾ ਹੋਵੇ ਵਿਦੇਸ਼ ਉੱਡ ਜਾਵੇ, ਕਿਉਂਕਿ ਸੰਮਣ ਰਿਸੀਵ ਨਾ ਕਰਨਾ ਆਪਣੇ ਆਪ ਸਵਾਲ ਪੈਦਾ ਕਰਦਾ ਕਿ ਇਹਦਾ ਮਤਲਬ ਉਹਦੀ ਅਦਾਲਤ ਨੂੰ ਉਹ ਕਿਵੇਂ ਇਗਨੋਰ ਕਰ ਰਹੀ ਹੈ। ਸੋ ਜੇਕਰ ਇਸ ਵਾਰ ਵੀ ਸੰਮਣ ਪੇਸ਼ ਦਿੱਤੇ ਜਾਂਦੇ ਨੇ ਤੇ ਉਹ ਜਿਵੇਂ 29 ਤਰੀਕ ਨੂੰ ਸੱਦਿਆ, ਜੇ ਨਹੀਂ ਆਉਂਦੀ ਫਿਰ ਇਹਦਾ ਮਤਲਬ ਉਹਦੇ ਖਿਲਾਫ ਕੋਈ ਸਖਤ ਐਕਸ਼ਨ ਵੀ ਲਿਆ ਜਾ ਸਕਦਾ, ਕੋਈ ਵਾਰੰਟ ਵੀ ਨਿਕਲ ਸਕਦੇ, ਕਿ ਅਜਿਹੀ ਸੰਭਾਵਨਾ ਵੀ ਬਣਦੀ ਹੈ।